ਸਰਬਜੀਤ ਸਿੰਘ ਕਹਿੰਦਾ ਮੈਂ ਦੋ ਮਿੰਟ ਬੇਨਤੀ ਕਰਨੀ ਹੈ, ਇਹਨਾਂ ਨੂੰ ਬੇਨਤੀ ਹੋ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੋਲੂ ਜੀ ਨੇ ਗੱਲਾਂ ਕਹੀਆਂ ਨੇ, ਇਹ ਸਭ ਤੋਂ ਪਹਿਲੀਆਂ ਨੇ। ਇਹ ਸਾਰੀ ਜ਼ਿੰਮੇਵਾਰੀ ਹਲਕਾ ਇੰਚਾਰਜ ਦੀ ਬਣਦੀ ਆ ਤੇ ਚਾਰ ਬੰਦੇ ਜ਼ਿੰਮੇਵਾਰ ਨੇ, ਚਾਹੇ ਹੁਣ ਹੁਣ ਕਹਿ ਰਹੇ ਅੱਗੋਂ ਨੂੰ ਤੁਹਾਨੂੰ ਅੱਜ ਤਾਂ
ਉਦੋਂ ਤੋਂ ਮੈਨੂੰ ਲੈ ਕੇ ਜਾਈ।
ਪਹਿਲਾਂ ਵੀ
ਹੁਣ ਤੱਕ ਤਾਂ ਜਿਹੜਾ
ਅੱਗੇ ਵਾਸਤੇ ਵੀ
ਲੱਗੇ ਰਹੇ ਹੋ ਜੀ, ਪਹਿਲਾਂ ਵੀ ਰਹੇ ਹੋ ਤੁਸੀਂ।
ਸਮਾਂ ਲੰਘ ਗਿਆ,
ਚਲੋ
ਹਾਂ, ਪਹਿਲਾਂ ਰਿਹਾ ਫਿਰ ਰਿਹਾ ਹੀ ਆਉਂਦਾ
ਹੁਣ ਤਾਂ ਸਮਾਂ ਚਲੋ ਫਿਰ ਨਹੀਂ, ਹੁਣ ਉਹਦਾ ਆਪਾਂ ਇਹਨਾਂ ਦੇ ਸਿਰ ਤੇ ਵਜਨ ਪਾਉਂਦੇ ਆ ਵੀ ਜੋ ਗੋਲੂ ਜੀ ਨੇ ਗੱਲ ਕਹੀ ਹੈ, ਇਹ ਗੱਲ ਬਿਲਕੁਲ ਠੀਕ ਆ, ਕਿਉਂਕਿ ਜੇ ਚਾਰ ਇਹ ਬਾਤ ਬਾਤ ਨਹੀਂ ਆਪਾਂ ਨੇ ਪੈਣਾ, ਅਸੀਂ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਹੀ ਚੱਲਣਾ ਤੇ ਜੋ ਸਾਰੀਆਂ ਗੱਲਾਂ ਇਹ ਕਹੀਆਂ ਨੇ, ਸਾਰੇ ਇਕੱਠੇ ਹੋ ਕੇ ਤਾਂ ਹੀ ਅਕਾਲੀ ਦਲ ਦੀ ਚੜ੍ਹਤ ਹੋ ਸਕਦੀ ਆ। ਜੇ ਆਪਾਂ ਇਹ ਗੱਲਾਂ ਕਹੀਏ, ਵਰਕਰ ਨੂੰ ਤਕੜਾ ਕਰੀਏ। ਜੇ ਵਰਕਰ ਨਹੀਂ ਰਿਹਾ, ਲੀਡਰ ਇਕੱਲਾ ਕੀ ਕਰੂਗਾ? ਲੀਡਰ ਕੋਲ ਕਿੰਨੀਆਂ ਕੁ ਵੋਟਾਂ ਨੇ? ਜਿਹੜੇ ਲੀਡਰ ਆਪਾਂ ਸਾਰੇ ਤੁਰੇ ਫਿਰਦੇ ਆ, ਆਪਾਂ ਕੋਈ ਗੱਲ ਇਹ ਨਹੀਂ ਹੈਗਾ ਕਿ ਜਿਹੜਾ
ਗੁਰਸੇਵਕ ਸਿੰਘ ਗੋਲੂ ਬੈਠਾ, ਮੇਰਾ ਸ਼ਹਿਰ ਦਾ ਪ੍ਰਧਾਨ ਰਿਹਾ। ਤੁਸੀਂ ਇੱਥੇ ਕੀ ਕਹਿ ਰਹੇ ਸੀਗੇ ਕਿ ਸ਼ਹਿਰ ਦਾ ਬੰਦਾ ਇੱਕ ਵੀ ਨਹੀਂ ਆਇਆ, ਕਹਿ ਰਹੇ ਸੀ ਕਿ ਸਾਰੇ ਤੁਸੀਂ ਸਾਰੇ ਅੰਕਲ ਜੀ ਕਹਿ ਰਹੇ ਸੀ ਨਾ। ਤੇ ਜਦੋਂ ਮੀਟਿੰਗ ਦੇ ਵਿੱਚ ਆਉਂਦੇ ਆ ਤੇ ਮਸਾਂ ਹੀ ਆਪਾਂ ਟਾਈਮ ਕੱਢਦੇ ਆ ਕਿ ਜਦੋਂ ਤਾਂ ਮੀਟਿੰਗ ਸਮਾਪਤ ਹੋਣ ਦਾ ਸਮਾਂ ਹੋਵੇ, ਉਦੋਂ ਆਪਾਂ ਇਹ ਸ਼ਮੂਲੀਅਤ ਕਰਦੇ ਆ। ਇਸ ਤੋਂ ਪਹਿਲਾਂ ਜਦੋਂ ਮੈਂ
ਬੇਨਤੀ ਹੈ ਮੱਖਣ ਸਿੰਘ ਜੀ ਲਾਲਕਾ ਹਲਕਾ ਇੰਚਾਰਜ ਜੋ ਨਾਭਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਆਪ।
ਪਹਿਲਾਂ ਤਾਂ ਇਹ ਦੇਖੋ ਵੀ ਬੰਦਾ ਆਪਣੇ ਪਿੰਡ ਚੋਂ ਜਿੱਤਾ ਉਹਦਾ ਬੰਦੇ ਨੂੰ। ਹੁਣ ਚਿੱਟੇ ਕੱਪੜੇ ਪਾ ਕੇ ਉਰੇ ਆਪਾਂ ਆਨੇ ਆ, ਦਸ ਬੋਲ ਕੇ ਵਗ ਜਾਂਦੇ। ਪਹਿਲਾਂ ਤਾਂ ਐਂ ਦੇਖੋ ਪਿੰਡ 'ਚ ਭਾਈ ਤੇਰੇ ਪੱਲੇ ਕੀ ਆ। ਉੱਥੇ ਜਿਹੜੀ ਉਹਨਾਂ ਨੇ ਗੱਲ ਕਹੀ ਆ, ਪਿੰਡ 'ਚ ਆਪਦਾ ਰਾਬਤਾ ਵਧਾਓ। ਜਿਹੜਾ ਬਾਹਰ ਆਪਾਂ ਆਹ ਕੱਪੜੇ ਚਿੱਟੇ ਪਾ ਕੇ ਜਿਹੜਾ ਅਕਾਲੀ ਦਲ ਨੂੰ ਤਕੜਾ ਕਰਨਾ ਸੀਗਾ, ਜੇ ਉਹ
ਆਜਾ ਦੋ ਮਿੰਟ ਆ ਜਾ, ਅੱਗੇ ਆ ਜਾ।
ਆਇਆ ਬੰਤ, ਇੱਕ ਮਿੰਟ।
ਬੋਲ ਹੁਣ।
ਬੇਨਤੀ ਹੈ ਕਿ ਜੇ ਕਿਸੇ ਨੇ ਆਪਣਾ ਕੋਈ ਵਿਚਾਰ, ਇੱਕ ਮਿੰਟ ਲਾ ਲਾ।
ਅੱਜ ਜਿਹੜੀ ਗੱਲ ਵਾਸਤੇ ਆਪਾਂ ਬੈਠੇ ਆ, ਉਸ ਗੱਲ ਤੇ ਵੀ ਮੈਂ ਆਉਂਗਾ, ਪਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੋਈ ਕਿ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਆ ਪਿਛਲੇ ਛੇ ਮਹੀਨਿਆਂ ਦੀ ਠੰਡ ਨੇ ਜਿਹੜੇ ਦੱਬੇ ਹੋਏ ਸੀਗੇ, ਅੱਜ ਉਹ ਖੁੱਲ੍ਹ ਕੇ ਬੋਲੇ ਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ। ਜਾਂ ਪਾਰਟੀ ਉਹ ਤੁਹਾਡੇ ਤੋਂ ਉੱਪਰ ਦੀ ਨਹੀਂ ਹੈਗੀ ਕਿਸੇ ਦੀ, ਕਿਉਂਕਿ ਤੁਸੀਂ ਹੀ ਪਾਰਟੀ ਨੂੰ ਖੜਾ ਕਰਦੇ ਹੋ ਤੇ ਤੁਸੀਂ ਹੀ ਹਲਕਾ ਇੰਚਾਰਜ ਕਰਦੇ ਆ। ਤੇ ਮੈਂ ਕਦੇ ਵੀ ਉਸ ਗੱਲ 'ਚ ਵੀ ਦਖਲਅੰਦਾਜ਼ੀ ਨਹੀਂ ਕਰਦਾ ਕਿ ਕੌਣ ਸੀ ਉਹ ਆਪਣਾ ਫੰਕਸ਼ਨ ਜਿਹੜਾ ਸੀਗਾ ਪਾਰਟੀ ਦੇ ਵਿੱਚ ਬੁਲਾ ਕੇ ਕਰੇ। ਸੋ ਇੱਕ ਬੇਨਤੀ ਤਾਂ ਮੇਰੀ ਇਹ ਹੈ ਕਿ ਜੇ ਤੁਸੀਂ ਮੈਨੂੰ ਪਰਿਵਾਰ ਦਾ ਹੈ ਨਾ, ਤਾਂ ਉਹਦੇ ਨਾਲ, ਇੱਕ ਮਿੰਟ ਜੀ ਸਰਮੋਹਨ ਸਿੰਘ, ਜੇ ਉੱਥੇ ਸੰਗਤ ਘੱਟ ਰਹਿੰਦੀ ਹੈ ਤਾਂ ਉਹਦੇ ਨਾਲ ਅਕਾਲੀ ਦਲ ਦੀ ਹੇਠੀ ਹੁੰਦੀ ਹੈ।
ਹਾਂਜੀ, ਬਹੁਤ ਫਰਕ ਪੈਂਦਾ ਇਹ ਗੱਲ ਦਾ।
ਫਾਊਂਡਰ ਸੀਗਾ ਨਾਭੇ ਹਲਕੇ ਦਾ, ਤੇ ਉਹਨਾਂ ਦੀ ਧਰਮ ਪਤਨੀ ਦਾ ਪ੍ਰੋਗਰਾਮ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ।
ਸਰਦਾਰ ਮੱਖਣ ਸਿੰਘ ਲਾਲਕਾ ਜਿੰਦਾਬਾਦ, ਸਰਦਾਰ ਮੱਖਣ ਸਿੰਘ ਲਾਲਕਾ ਜਿੰਦਾਬਾਦ, ਸਰਦਾਰ ਮੱਖਣ ਸਿੰਘ ਲਾਲਕਾ।
ਸਿੱਖ ਪੰਥ ਦੀ ਸ਼ਾਨ ਹੈ। ਪੰਥ ਕੀ ਜੀਤ, ਪੰਥ ਕੀ ਜੀਤ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਸਿੱਖ।
ਅੱਜ ਬਹੁਤ ਹੀ ਵੱਡੀ ਖੁਸ਼ੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਾਭੇ ਹਲਕੇ ਦਾ ਸਾਰਾ ਇਕੱਠਾ ਹੋਇਆ। ਅੱਜ ਦੋ ਮੀਟਿੰਗਾਂ ਰੱਖੀਆਂ ਗਈਆਂ ਸੀ ਸਾਡੀਆਂ, ਇੱਕ ਨਾਭਾ ਸ਼ਹਿਰ ਦੇ ਵਿੱਚ ਤੇ ਦੂਸਰੀ ਭਾਦਸੋਂ ਦੇ ਵਿੱਚ। ਸੋ ਬੜੀ ਖੁਸ਼ੀ ਹੈ ਕਿ ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਹੈਗਾ ਮੈਂਬਰਸ਼ਿਪ ਨੂੰ ਲੈ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਹਰ ਪੰਜ ਸਾਲ ਬਾਅਦ ਮੁਹਿੰਮ ਸ਼ੁਰੂ ਹੁੰਦੀ ਹੈ। ਇਹਦੀ ਭਰਤੀ ਦੇ ਰਾਹੀਂ ਜਿਹੜੇ ਹੈਗੇ ਡੈਲੀਗੇਟ ਬਣਨੇ ਨੇ, ਜਿਨ੍ਹਾਂ ਨੇ ਸਰਕਲ ਜਥੇਦਾਰ ਬਣਨਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਹੁਦੇਦਾਰੀਆਂ ਮਿਲਣੀਆਂ, ਤੇ ਇਸ ਤਰ੍ਹਾਂ ਹੀ ਕਰਦੇ ਕਰਦੇ ਫਿਰ ਇਹ ਸਟੇਟ ਬਾਡੀ ਜਿਹੜੀ ਹੈਗੀ ਉਹਦੀ ਚੋਣ ਹੋਏਗੀ। ਸੋ ਇਹ ਇੱਕ ਮਹੀਨੇ ਦਾ ਸਮਾਂ ਮਿਲਿਆ ਸਾਨੂੰ। ਸੋ ਮੈਂ ਸਾਰੇ ਵਰਕਰ ਸਾਹਿਬਾਨ ਨੂੰ, ਲੀਡਰ ਸਾਹਿਬਾਨ ਨੂੰ, ਨਾਭੇ ਹਲਕੇ ਦੇ ਨੂੰ ਬੇਨਤੀ ਕੀਤੀ ਆ ਕਿ ਇਸ ਭਰਤੀ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਕੱਲੇ ਇਕੱਲੇ ਮੁਹੱਲੇ ਵਿੱਚ ਪਹੁੰਚੀਏ ਤੇ ਗਲੀਆਂ ਮੁਹੱਲਿਆਂ 'ਚ ਜਾ ਕੇ ਆਪਣੇ ਕਾਊਂਟਰ ਲਾ ਕੇ ਭਰਤੀ ਕਰਾਵਾਂਗੇ, ਹਰੇਕ ਪਿੰਡ ਦੇ ਵਿੱਚ ਜਾਵਾਂਗੇ। ਸੋ ਇਸ ਕਰਕੇ ਤਗੜਾ ਅਕਾਲੀ ਦਲ ਹੋਏਗਾ, ਪੰਜਾਬ ਤਾਂ ਬਚੇਗਾ, ਨਹੀਂ ਤਾਂ ਪੰਜਾਬ ਬਰਬਾਦ ਹੋ ਗਿਆ। ਤੇ ਸ਼੍ਰੋਮਣੀ ਅਕਾਲੀ ਦਲ ਨੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ, ਸ਼੍ਰੋਮਣੀ ਅਕਾਲੀ ਦਲ ਦੀ ਕੁਰਬਾਨੀਆਂ ਕਰਕੇ ਪੰਜਾਬ ਅੱਜ ਜਿਉਂਦਾ। ਸੋ ਪੰਜਾਬ ਦੇ ਵਿੱਚ ਜਿਹੜਾ ਕੁਝ ਵੀ ਹੈ ਜੋ ਨਜ਼ਰ ਆ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਕੰਮ ਨਜ਼ਰ ਆਉਂਦਾ।
ਜੋ ਅਕਾਲੀ ਦਲ ਸੁਧਾਰ ਲਹਿਰ ਬਣ ਗਈ, ਇੱਕ ਵਿੱਚੋਂ ਨਿਕਲ ਗਏ, ਉਹਦੇ ਨਾਲ ਕਿੰਨਾ ਫਰਕ ਪਊ?
ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ, ਮੈਂ ਪਾਰਟੀ ਤੋਂ ਬਾਹਰ ਚਲਾ ਜਾਵਾਂ, ਮੇਰੇ ਨਾਲ ਕੁਝ ਨਹੀਂ, ਕੋਈ ਨਹੀਂ ਜਾਂਦਾ, ਮੈਂ ਇਕੱਲਾ ਚਲਾ ਜਾਊਂਗਾ। ਕੋਈ ਵੀ ਜਿਹੜਾ ਲੀਡਰ ਹੈ, ਵੱਡੇ ਤੋਂ ਵੱਡਾ ਲੀਡਰ ਜਿਹੜਾ ਹੈਗਾ, ਉਹ ਭੁਲੇਖੇ 'ਚ ਹੁੰਦਾ ਕਿ ਉਹਦੇ ਨਾਲ ਲੋਕ ਹੈਗੇ ਨੇ। ਲੋਕ ਪਾਰਟੀ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਿਸਟਰੀ ਹੈ, ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ ਤੇ ਇੱਥੇ ਕਿਸੇ ਬੰਦੇ ਨਾਲ ਕੋਈ ਨਹੀਂ ਖੜਿਆ। ਜਿਹੜੇ ਚਲੇ ਗਏ ਉਹਨਾਂ ਨੂੰ ਪਛਤਾਉਣਾ ਪਏਗਾ ਆਖਰ ਜਾ ਕੇ।
ਵੱਡੇ ਲੀਡਰ ਨੇ ਸੁਰਜੀਤ ਰੱਖੜਾ, ਚੰਦੂ ਮਾਜਰਾ ਸਾਹਿਬ, ਇਹਦੇ ਨਾਲ ਫਰਕ ਤਾਂ ਪਏਗਾ?
ਨਹੀਂ, ਮੈਂ ਮੈਂ ਮਹਿਸੂਸ ਕਰਦਾ ਕਿ ਫਰਕ ਪੈਂਦਾ ਪਏਗਾ, ਪਰ ਜਦੋਂ ਕਿਤੇ ਹੁਣ ਜੇ ਹੁਣ ਮੇਰੀ ਜਗ੍ਹਾ ਤੇ ਕੋਈ ਹੋਰ ਆ ਗਿਆ ਸੀਗਾ ਤੇ ਕੀ ਫਰਕ ਪਿਆ? ਇਲੈਕਸ਼ਨ ਲੜ ਲਿਆ। ਮੇਰੀ ਜਗ੍ਹਾ ਤੋਂ ਕੱਲ੍ਹ ਨੂੰ ਮੈਂ ਇੱਥੋਂ ਨਹੀਂ ਹੋਊਂਗਾ ਤੇ ਮੇਰੀ ਜਗ੍ਹਾ ਕੋਈ ਹੋਰ ਆ ਜਾਊਗਾ ਤੇ ਇਲੈਕਸ਼ਨ ਉਹ ਲੜ ਲੂਗਾ। ਤੇ ਇਸ ਕਰਕੇ ਕੋਈ ਫਰਕ ਨਹੀਂ ਪੈਂਦਾ। ਲੋਕ ਬਦਲਾਅ ਭਾਲਦੇ ਨੇ, ਬਦਲਾਅ ਦੇ ਵਿੱਚ ਜੇ ਹੋ ਸਕਦਾ ਉਹਨਾਂ ਥਾਵਾਂ ਤੇ ਹੋਰ ਵੀ ਵਧੀਆ ਬੰਦੇ ਅੱਗੇ ਆ ਜਾਣ।
ਸੁਧਾਰ ਲਹਿਰ ਦਾ ਭਵਿੱਖ ਮੰਨਦੇ ਹੋ?
ਨਹੀਂ, ਕੋਈ ਭਵਿੱਖ ਨਹੀਂ, ਬਿਲਕੁਲ ਖਤਮ ਭਵਿੱਖ ਹੈ। ਔਰ ਸੁਧਾਰ ਲਹਿਰ ਨੂੰ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਤੁਸੀਂ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਕਰ ਲਿਆ।
ਕਿਉਂਕਿ ਅਕਾਲ ਤਖਤ ਤੇ ਜਿਹੜਾ ਤੁਸੀਂ ਲਿਖ ਕੇ ਦੇ ਕੇ ਆਏ ਸੀਗੇ, ਉਹਦੇ ਵਿੱਚ ਤੁਸੀਂ ਇਹ ਲਿਖ ਕੇ ਦਿੱਤਾ ਸੀ ਕਿ ਜਿੰਨੀਆਂ ਵੀ ਗਲਤੀਆਂ, ਜਿੰਨੀਆਂ ਵੀ ਭੁੱਲਾਂ ਅਕਾਲੀ ਦਲ ਦੀ ਸਰਕਾਰਾਂ ਤੋਂ ਹੋਈਆਂ, ਅਸੀਂ ਉਹਨਾਂ ਦੇ ਬਰਾਬਰ ਦੇ ਜ਼ਿੰਮੇਵਾਰ ਸੀ। ਤੇ ਜਦੋਂ ਕਿਤੇ ਬਰਾਬਰ ਦੀ ਜ਼ਿੰਮੇਵਾਰ ਦੀ ਸੇਵਾ ਜਾਂ ਸਜ਼ਾ ਜਿਹਨੂੰ ਕਿਹਾ ਜਾਂਦਾ, ਉਹ ਲੈਣ ਦੀ ਵਾਰੀ ਆਈ ਤੇ ਹੌਲੀ ਹੌਲੀ ਖਿਸਕ ਕੇ ਪਰੇ ਨੂੰ ਸਾਈਡ ਤੇ ਖੜਨ ਲੱਗ ਗਏ। ਕਿਉਂ ਖੜਨ ਲੱਗ ਗਏ? ਮੈਂ ਉਹ ਜ਼ਿੰਮੇਵਾਰ ਸਮਝਦਾ ਕਿ ਮੈਂ ਉਸ ਟਾਈਮ ਤੇ ਹਲਕਾ ਇੰਚਾਰਜ ਸੀਗਾ। ਮੈਂ ਮਹਿਸੂਸ ਕਰਦਾ ਕਿ ਮੈਂ ਵੀ ਉਸ ਵਿੱਚ ਹੀ ਸੀਗਾ ਤੇ ਜਿਹੜੀ ਅਸੀਂ ਸੇਵਾ ਕੀਤੀ ਆ, ਮਾਫੀ ਮੰਗੀ ਆ, ਉਹ ਸਮੁੱਚੇ ਅਕਾਲੀ ਦਲ ਨੇ ਮੰਗੀ ਆ ਤੇ ਇਹਨਾਂ ਨੂੰ ਵੱਖਰਾ ਹੋ ਕੇ ਨਹੀਂ ਸੀ ਖੜਨਾ ਚਾਹੀਦਾ, ਵਿੱਚ ਖੜ ਕੇ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਜਿਵੇਂ ਲਿਖ ਕੇ ਦੇ ਗਏ ਆ ਉਸੇ ਉੱਦਾਂ ਹੀ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ। ਤੋ ਇਹ ਸਾਰੀਆਂ ਗੱਲਾਂ ਨੇ।
ਇਕੱਠੇ ਹੋ ਕੇ ਚੱਲਣ ਦੀ ਲੋੜ ਹੈ ਮੰਨਦੇ ਹੋ?
ਅਸੀਂ ਤਾਂ ਅਪੀਲ ਕਰਦੇ ਹਾਂ ਕਿ ਇਕੱਠੇ ਹੋਣ, ਜਿਹੜੇ ਪਾਰਟੀ ਛੱਡ ਕੇ ਚਲੇ ਗਏ ਉਹ ਦੁਬਾਰਾ ਪਾਰਟੀ ਦੀ ਜੁਆਇਨਿੰਗ ਕਰਨ, ਤਾਂ ਕਿ ਉਹਨਾਂ ਦਾ ਰੁਤਬਾ ਤਾਂ ਪਹਿਲਾਂ ਵੀ ਹੈਗਾ ਸੀਗਾ, ਉਹਨਾਂ ਦਾ ਰੁਤਬਾ ਹੋਰ ਵੱਧਦਾ ਰਹੇਗਾ।
ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰੀ ਹੈ। ਉਸ ਦੇ ਦੌਰਾਨ ਨਾਭਾ ਹਲਕੇ ਦੇ ਵਿੱਚ ਅੱਜ ਅਸੀਂ ਵਰਕਰਾਂ ਨੂੰ ਬੁਲਾ ਕੇ ਮੈਂਬਰਸ਼ਿਪ ਮੁਹਿੰਮਾਂ ਦੀਆਂ ਕਾਪੀਆਂ ਵੰਡੀਆਂ ਤੇ ਮੈਂਬਰਸ਼ਿਪ ਮੁਹਿੰਮਾਂ ਦਾ ਆਗਾਜ਼ ਕੀਤਾ। ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਦੇ ਬਾਰੇ ਜਾਣੂ ਕਰਾਵਾਂਗੇ ਲੋਕਾਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੱਧ ਤੋਂ ਵੱਧ ਨਾਭੇ ਹਲਕੇ ਵਿੱਚੋਂ ਬਣਾਵਾਂਗੇ। ਅਸੀਂ ਘੱਟੋ ਘੱਟ ਨਾਭੇ ਹਲਕੇ ਦੇ ਵਿੱਚੋਂ ਚਾਰ ਸੌ ਕਾਪੀ ਜਿਹੜੀ ਮੈਂਬਰਸ਼ਿਪ ਦੀ ਅਸੀਂ ਭਰ ਕੇ ਭੇਜਾਂਗੇ ਨਾਭੇ ਹਲਕੇ ਚੋਂ ਪਾਰਟੀ ਦਫ਼ਤਰ ਦੇ ਵਿੱਚ, ਜੋ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾਵਾਂਗੇ।
ਯੂਥ ਦਾ ਕੀ ਅਹਿਮ ਰੋਲ ਹੈ?
ਯੂਥ ਅਕਾਲੀ ਦਲ ਵੱਲੋਂ ਜੋ ਸਾਨੂੰ ਡਿਊਟੀ ਲਾਈ ਆ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਲੀਡਰਸ਼ਿਪ ਨੇ, ਉਹਨੂੰ ਪੂਰੀ ਤਨਦੇਹੀ ਨਾਲ ਨਿਭਾ ਕੇ ਇੱਕ ਮਹੀਨਾ ਪੂਰਾ ਅਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ, ਉੱਥੇ ਹੀ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਮੁੱਢਲੇ ਤੌਰ ਤੇ ਬਣਾਵਾਂਗੇ।
ਜਿਹੜਾ ਇਹ ਅਕਾਲੀ ਦਲ ਦੀ ਅੱਜ ਮੀਟਿੰਗ ਸੀਗੀ, ਇਹਨਾਂ ਨੇ ਸਾਰੇ ਇਲਾਕੇ ਦੇ ਬੰਦਿਆਂ ਨੂੰ ਬੁਲਾਇਆ ਤੇ ਅਕਾਲੀ ਦਲ ਦਾ ਜਿਹੜਾ ਅੱਜ ਇਕੱਠ ਹੈ, ਇਹਦੇ ਤੋਂ ਪਤਾ ਚੱਲਦਾ ਵੀ ਅਕਾਲੀ ਦਲ ਦੁਬਾਰਾ ਸਤਾਈ ਚ ਆਉਣ ਵਾਲਾ। ਦੇਖੋ, ਅਕਾਲ ਤਖਤ ਜਥੇਦਾਰ ਸਾਹਿਬ ਦੀ ਰਹਿਨੁਮਾਈ ਚ ਹੋ ਰਹੀ ਹੈ ਇਹ। ਬਾਕੀ ਜਿਵੇਂ ਉੱਪਰੋਂ ਸਾਰਾ ਸਿਸਟਮ ਚੱਲਿਆ ਆ ਰਿਹਾ, ਨੀਚੇ ਵਰਕਰ ਉਵੇਂ ਨਾਲ ਲੱਗਣ ਨੂੰ ਤਿਆਰ ਨੇ। ਜਿਹੜੇ ਜਿਹੜਾ ਹੁਕਮ ਜਿਵੇਂ ਵਰਕਰਾਂ ਨੂੰ ਮਿਲ ਰਿਹਾ, ਉਵੇਂ ਕੰਮ ਕਰ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਤੇ ਲੋਕਾਂ ਨੇ ਵੀ ਇਸ ਦੇ ਵਿੱਚ ਹੀ ਵਿਸ਼ਵਾਸ ਜਤਾਇਆ। ਹਰ ਪਾਸੇ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਭਰਤੀ ਮੁਹਿੰਮ ਨਾਲ ਜੁੜ ਰਹੇ ਨੇ। ਉਸ ਦੇ ਤਹਿਤ ਹੀ ਅੱਜ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਨਾਭੇ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਆ ਅਤੇ ਵਿਸ਼ਵਾਸ ਦਿਵਾਉਂਦੇ ਆ ਕਿ ਸਭ ਤੋਂ ਵੱਧ ਭਰਤੀ ਨਾਭਾ ਹਲਕੇ ਤੋਂ ਅਸੀਂ ਕਰਕੇ ਭੇਜਾਂਗੇ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਹੈ ਤੇ ਚੜ੍ਹਦੀ ਕਲਾ 'ਚ ਹੀ ਰਹੂ।
ਕਿੰਨਾ
ਸੁਧਾਰ ਲਹਿਰ ਨਾਲ ਕਿੰਨਾ ਕੁ ਫਰਕ ਪਏਗਾ?
ਦੇਖੋ, ਕਿਸੇ ਲਹਿਰ ਲੂਹਰ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਲਹਿਰਾਂ ਕਿੰਨੀਆਂ ਆਈਆਂ, ਕਿੰਨੀਆਂ ਗਈਆਂ, ਕੋਈ ਲਹਿਰ ਲੂਹਰ ਨਾਲ ਸਮੁੰਦਰ ਨੂੰ ਕਦੇ ਫਰਕ ਨਹੀਂ ਪੈਂਦਾ ਇਹ ਚੀਜ਼ਾਂ।
ਭਰਤੀ ਮੁਹਿੰਮ ਨਾਲ ਕਿੰਨਾ ਕੁ ਬਲ ਮਿਲੂਗਾ?
ਪਰ ਦੇਖੋ, ਇੱਕ ਉਤਸ਼ਾਹ ਹੈ ਲੋਕਾਂ ਦੇ ਵਿੱਚ। ਇੱਕ ਛੋਟੀ ਜਿਹੀ ਮੀਟਿੰਗ ਬੁਲਾਈ ਸੀ, ਕਿੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ, ਇਹ ਉਤਸ਼ਾਹ ਆ। ਦੇਖੋ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦਣ ਤੇ ਲੱਗੇ ਹੋਏ ਨੇ, ਪਰ ਦੂਜੇ ਲੋਕ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਵਿਸ਼ਵਾਸ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਗਟਾ ਰਹੇ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ ਹੋਊਗਾ।
ਦੇਖੋ, ਭਰਤੀ ਤਾਂ ਪਾਰਟੀ ਤੇ ਸਾਡੀ ਹੋਣੀ ਓ ਬੜੀ ਜੋਸ਼ੇ ਖਰੋਸ਼ ਨਾਲ ਹੋ ਰਹੀ ਹੈ। ਜਿਹੜੀ ਤੁਸੀਂ ਪਾਰਟੀ ਗੱਲ ਕਰਦੇ ਹੋ, ਪਾਰਟੀ ਅੱਡ ਹੁੰਦੀ ਹੈ, ਪਾਰਟੀ ਕਈ ਵਾਰੀ ਅੱਡ ਹੁੰਦੀ ਆਈ। ਜਿਹੜੀ ਭਰਤੀ ਹੋ ਰਹੀ ਹੈ, ਜਿਵੇਂ ਹੁਣ ਉੱਪਰੋਂ ਆਏ ਨੇ ਦਿਸ਼ਾ ਨਿਰਦੇਸ਼, ਭੁੰਦਰ ਸਾਹਿਬ ਨੇ ਜ- ਜਾਂ ਚੀਮਾ ਨੇ ਭੇਜੇ ਨੇ, ਅਸੀਂ ਉਹਦੇ ਮੁਤਾਬਕ ਭਰਤੀ ਕਰਾਂਗੇ, ਵੱਧ ਤੋਂ ਵੱਧ ਭਰਤੀ ਹੋਊ।
ਕਿੰਨਾ ਕੁ ਬਲ ਮਿਲੇਗਾ ਇਸ ਚੀਜ਼
ਪਾਰਟੀ ਨੂੰ ਮਤਲਬ ਬਹੁਤ ਜ਼ਿਆਦਾ ਬਲ ਮਿਲੂਗਾ ਜੀ, ਪਾਰਟੀ ਵਾਸਤੇ ਤਾਂ ਬੜੀ ਤਕੜੀ ਗੱਲ ਹੈ।